ਕੋਈ ਫਰਕ ਨਹੀਂ ਪੈਂਦਾ ਕਿ ਕੋਈ ਕਿੱਥੇ ਜੰਮਿਆ, ਉਹਦੇ ਮਾਂ-ਬਾਪ ਕੌਣ ਨੇ, ਉਸ ਦਾ ਆਪਣਾ ਨਾਂ ਕੀ ਹੈ, ਲੰਬਾ ਹੈ, ਛੋਟਾ ਹੈ, ਮਧਰਾ ਹੈ, ਦਿਲ ਤੋਂ ਗੋਰਾ ਹੈ, ਕਾਲਾ ਹੈ, ਚਿੱਟਾ ਹੈ, ਸੋਹਣਾ ਹੈ, ਮਾੜਾ ਹੈ। ਜੇਕਰ ਕੋਈ ਗੱਲ ਮਹੱਤਤਾ ਰੱਖਦੀ ਹੈ ਤਾਂ ਕਿਸੇ ਵਿਅਕਤੀ ਦੇ ਜੀਵਨ ਵਿੱਚ ਢੰਗ ਨਾਲ ਬਿਨਾਂ ਸੁਚੱਜੇ ਦੇ ਭਰਪੂਰ ਬਿਤਾਇਆ ਤੇ ਉਹ ਆਪਣੇ ਸੰਘਰਸ਼ ਅਤੇ ਤਜਰਬੇ ਤੋਂ ਕਿਸੇ ਲਈ ਲਿਖਣਯੋਗ ਤੇ ਲਾਭਦਾਇਕ ਦੇਣ ਦੇ ਗਿਆ। ਆਪਾਂ ਜ਼ਿੰਦਗੀ ਦੇ ਵਿੱਚ ਜਦੋਂ ਚਲੇ ਜਾਣਾ, ਇਹ ਸਾਰਿਆਂ ਨੂੰ ਪਤਾ ਹੈ ਕਿ ਇੱਕ ਦਿਨ ਆਪਾਂ ਚਲੇ ਜਾਣਾ। ਵਾਰੀ ਆਪੋ ਆਪਣੀ, ਕਿ ਨੇੜੇ ਕੇ ਦੂਰ।
ਕੀ ਬਾਤ ਹੈ, ਬਹੁਤ ਸਹੀ।
ਪਰ ਆਪਾਂ ਕੋਈ ਤੇ ਇੱਦਾਂ ਦਾ ਕੰਮ ਕਰ ਜਾਈਏ ਜਿਹੜਾ ਸਾਨੂੰ ਸਾਡਾ ਸ਼ਹਿਰ ਭਾਵੇਂ ਨਾ ਯਾਦ ਕਰੇ, ਪਰ ਸਾਡਾ ਮੁਹੱਲਾ, ਸਾਡੀ ਗਲੀ, ਸਾਡੇ ਲੋਕ, ਸਾਡਾ ਪਰਿਵਾਰ ਉਹ ਤੇ ਸਾਨੂੰ ਕਵੇ ਕਿ ਯਾਰ ਚੰਗਾ ਸੀਗਾ, ਇਹ ਇੰਨੇ ਚੰਗੇ ਕੰਮ ਕੀਤੇ ਆ। ਕੋਈ ਗਲੀ ਦੇ ਵਿੱਚ ਕੋਈ ਟੁੱਟੀ ਸੜਕ ਹੈ, ਕੋਈ ਸੀਵਰੇਜ ਪੈਣ ਵਾਲਾ ਹੈ, ਕਿਤੇ ਪਾਣੀ ਲੀਕ ਹੋ ਰਿਹਾ ਹੈ, ਕਿਤੇ ਕੋਈ ਨੁਕਸਾਨ ਹੋ ਰਿਹਾ ਹੈ, ਆਪਾਂ ਉਹਦੀ ਭਰਪਾਈ ਕਰ ਦਈਏ, ਕਿੰਨੇ ਫਰਕ ਪੈਂਦਾ। ਅਗਰ ਆਪਾਂ ਸੌ ਰੁਪਏ ਵੀ ਜਾਂ ਪੰਜਾਹ ਰੁਪਏ ਵੀ ਜਾਂ ਵੀਹ ਰੁਪਏ ਵੀ ਜਾਂ ਦਸ ਰੁਪਏ ਵੀ, ਮੰਨ ਲਓ ਕਿ ਦਸ ਰੁਪਏ ਵੀ ਆਪਾਂ ਇਕੱਠੇ ਕਰਦੇ ਹਾਂ ਤੇ ਆਪਾਂ ਪੰਤਾਲੀ ਬੰਦੇ ਹੈਗੇ ਆ, ਤੇ ਕਿੰਨੇ ਹੋ ਗਏ? ਸਾਢੇ ਚਾਰ ਸੌ।
ਜੀ।
ਜੇ ਸਾਢੇ ਚਾਰ ਸੌ ਰੁਪਇਆ ਆਪਣਾ ਇਕੱਠਾ ਹੋ ਜਾਂਦਾ ਹੈ ਤੇ ਸਪੋਜ਼ ਕਰੋ ਕੋਈ ਕੁੜੀ ਦੀ ਜਾਂ ਬੇਟੀ ਦੀ ਚੱਪਲ ਨਹੀਂ ਹੈਗੀ, ਆਪਾਂ ਉਹਨੂੰ ਲੈ ਕੇ ਦੇ ਸਕਦੇ ਹਾਂ। ਕਿਸੇ ਦੇ ਬੂਟ ਨਹੀਂ, ਆਪਾਂ ਉਹਨੂੰ ਲੈ ਕੇ ਦੇ ਸਕਦੇ ਹਾਂ। ਸਕੂਲ ਦੇ ਵਿੱਚ ਕਿਸੇ ਚੀਜ਼ ਦੀ ਥੋੜ ਹੈ, ਆਪਾਂ ਉਹ ਵੀ ਪੂਰੀ ਕਰ ਸਕਦੇ ਹਾਂ। ਤਾਂ ਆਪਾਂ ਕੁਛ ਨਾ ਕੁਛ ਕਰਕੇ ਜਾਈਏ। ਇੱਥੇ ਆਏ, ਪੜ੍ਹਿਆ, ਚਲੇ ਗਏ, ਵਾਹ ਵਾਹ ਕਰ ਲਈ, ਗੋਲ ਗੱਪੇ ਖਾ ਲਏ ਜਾਂ ਜੋ ਵੀ ਹੈ ਸਮੋਸੇ ਖਾ ਲਏ, ਬਸ ਇਸ ਤੋਂ ਅੱਗੇ ਨਹੀਂ ਵਧੇ। ਹੁਣ ਬੰਦੇ ਦੇ ਬੋਲ ਕੀ ਨੇ? ਕਹਿੰਦਾ ਇੱਕ ਬੋਲ ਬੰਦੇ ਨੂੰ ਤਬਾਹ ਕਰ ਦਿੰਦੇ ਨੇ, ਇੱਕ ਬੋਲ ਬੰਦੇ ਨੂੰ ਗੁੱਡੀ ਵੀ ਚੜਾ ਦਿੰਦੇ ਨੇ, ਇੱਕ ਬੋਲ ਬੰਦੇ ਨੂੰ ਰੁਆ ਵੀ ਦਿੰਦੇ ਨੇ, ਇੱਕ ਬੋਲ ਬੰਦੇ ਨੂੰ ਹਸਾ ਵੀ ਦਿੰਦੇ ਨੇ। ਤੁਸੀਂ ਦੇਖਿਆ ਕਈ ਵਾਰੀ ਆਦਮੀ ਰੋਂਦਾ ਪਿਆ ਹੁੰਦਾ ਬੱਚਾ, ਆਪਾਂ ਉਹਨੂੰ ਹਸਾ ਲੈਂਦੇ ਹਾਂ। ਇੱਕ ਬੋਲ ਬੰਦੇ ਨੂੰ ਝੰਜੋੜ ਵੀ ਦਿੰਦੇ ਨੇ, ਇੱਕ ਬੋਲ ਬੰਦੇ ਨੂੰ ਤੋੜ ਵੀ ਦਿੰਦੇ ਨੇ,
ਜੀ।
ਇੱਕ ਬੋਲ ਬੰਦੇ ਨੂੰ ਉਜਾੜ ਵੀ ਦਿੰਦੇ ਨੇ, ਤੇ ਇੱਕ ਬੋਲ ਬੰਦੇ ਨੂੰ ਵਸਾ ਵੀ ਦਿੰਦੇ ਨੇ,
ਜੀ। ਵਾਹ ਵਾਹ।
ਇੱਕ ਬੋਲ ਬੰਦੇ ਨੂੰ ਰਾਜ ਵੀ ਕਰਵਾ ਦਿੰਦੇ ਨੇ, ਤੇ ਇੱਕ ਬੋਲ ਬੰਦੇ ਨੂੰ ਭੀਖ ਵੀ ਮੰਗਵਾ ਦਿੰਦੇ ਨੇ।
ਵਾਹ ਜੀ।
ਇੱਕ ਬੋਲ ਬੰਦੇ ਨੂੰ ਇੱਜ਼ਤਾਂ ਵੀ ਬਖਸ਼ ਦਿੰਦੇ ਨੇ ਤੇ ਇੱਕ ਬੋਲ ਬੰਦੇ ਨੂੰ ਮਿੱਟੀ ਵਿੱਚ ਵੀ ਮਿਲਾ ਦਿੰਦੇ ਨੇ।
ਜੀ ਜੀ।
ਇੱਕ ਬੋਲ ਬੰਦੇ ਨੂੰ ਪਟਕ ਦਿੰਦੇ ਨੇ, ਜਦੋਂ ਕਹਿੰਦਾ ਤੈਨੂੰ ਪਟਕ ਦੇਣਾ ਮੈਂ। ਇੱਕ ਬੋਲ ਬੰਦੇ ਨੂੰ ਕਲਮ ਫੜਾ ਦਿੰਦੇ ਨੇ, ਉਹ ਕਲਮ ਦੇ ਨਾਲ ਜੋ ਵੀ ਹੈ ਜਾਬੇ ਵਗੈਰਾ ਲਿਖਦੇ ਆ ਨਾ, ਉਹ ਕਲਮ ਫੜਾ ਦਿੰਦੇ ਨੇ, ਉਹ ਬੋਲ ਹੀ ਹੁੰਦੇ ਆ। ਇੱਕ ਬੋਲ ਬੰਦੇ ਨੂੰ ਹਿੰਮਤ ਦਵਾ ਦਿੰਦੇ ਨੇ, ਇੱਕ ਬੋਲ ਬੰਦੇ ਨੂੰ ਨਾਕਾਮ ਵੀ ਕਰ ਦਿੰਦੇ ਨੇ। ਤੋ ਆਪਾਂ ਕਿਹੜੇ ਬੋਲ ਬੋਲਣੇ ਨੇ, ਇਹ ਆਪਣੇ ਤੇ ਆ ਕਿ ਆਪਾਂ ਕਿੱਦਾਂ ਰਹਿਣਾ, ਕਿੱਦਾਂ ਆਪਾਂ ਆਪਣੀ ਜ਼ਿੰਦਗੀ ਬਿਤਾਣੀ ਹੈ। ਤੋ ਮੈਂ ਇਹੀ ਤੁਹਾਨੂੰ ਅਰਜ਼ ਕਰਾਂਗਾ, ਕੁਛ ਨਾ ਕੁਛ ਮੁਹੱਲੇ ਲਈ, ਗਲੀ ਲਈ ਕਰਦੇ ਰਿਹਾ ਕਰੋ। ਕਿਤੇ ਝਾੜ ਝਾੜੂ ਤੇ ਗੰਦ ਪਿਆ ਹੈਗਾ, ਇਹ ਨਾ ਸੋਚੋ ਕਿ ਕਮੇਟੀ ਦਾ ਕੰਮ ਹੈਗਾ, ਸਾਡਾ ਕੰਮ ਹੈ, ਸਾਡੀ ਗਲੀ ਹੈ। ਆਪਾਂ ਅਗਰ ਉਹਦੇ ਵਿੱਚ ਸੌ ਦੋ ਸੌ ਲੱਗਦਾ ਹੈਗਾ, ਕੋਲੋਂ ਲਾ ਦਈਏ। ਆਪਾਂ ਵੈਸੇ ਵੀ ਤਾਂ ਗੁਰਦੁਆਰਿਆਂ 'ਚ ਪੰਜ ਪੰਜ ਹਜ਼ਾਰ ਰੁਪਈਆ ਦਿੰਦੇ ਹਾਂ ਜਾ ਕੇ, ਨਾ ਦਿਓ। ਗੁਰਦੁਆਰਿਆਂ 'ਚ ਤਾਂ ਬਹੁਤ ਪੈਸੇ ਪਏ ਨੇ, ਗੁਰਦੁਆਰਿਆਂ 'ਚ ਪੈਸੇ ਦੀ ਨਹੀਂ ਲੋੜ ਅੱਜ, ਪੈਸੇ ਦੀ ਲੋੜ ਹੈਗੀ ਜਨ- ਜਨਤਾ ਨੂੰ, ਜਨਤਾ ਨੂੰ ਦਿਓ। ਦੇਖੋ, ਜਿੱਥੇ ਕੋਈ ਗਰੀਬ ਬੈਠਾ ਹੈਗਾ, ਉਹਦੇ ਕੋਲ ਕੰਬਲ ਨਹੀਂ ਹੈ, ਕੱਪੜਾ ਨਹੀਂ ਹੈ, ਉਹਨੂੰ ਦਿਓ। ਚੱਲੇ। ਬਾਕੀ ਜੇ ਕੋਈ ਗਲਤੀ ਹੋ ਗਈ ਹੋਵੇ, ਉਹਦੀ ਮਾਫੀ ਵੀ ਮੰਗ ਲੈਂਦਾ ਵਾਂ।
ਮਾਈਕ ਦਾ।